ਪੰਜਾਬ ਦੇ ਵਿੱਚ ਦਿਨੋਂ ਦਿਨ ਮਾਮਲੇ ਇਹਨਾਂ ਭਈਆਂ ਦੇ ਵੱਧਦੇ ਹੀ ਜਾਂਦੇ ਹਨ। ਅਜੇ ਇੱਕ ਮਾਮਲਾ ਠੰਡਾ ਨਹੀਂ ਹੋਇਆ ਸੀ ਕਿ ਇਸ ਤੋਂ ਬਾਅਦ ਪਿੰਡ ਨੰਗਲ ਦੇ ਵਿੱਚ ਵੀ ਭਈਆਂ ਨੇ ਵੱਡੀ ਕਰ ਦਿੱਤੀ ਹੈ ਵਾਰਦਾਤ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਭਈਆਂ ਨੇ ਇੱਕ ਕਿਸਾਨ ਵੀਰ ਨੂੰ ਦਿਨੇ ਹੀ ਵੱਢ ਦਿੱਤਾ ਹੈ ਉਸ ਦੀ ਮੋਟਰ ਦੇ ਉੱਤੇ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਆਪਸੀ ਝਗੜੇ ਨੂੰ ਲੈ ਕੇ ਆਪਸ ਵਿੱਚ ਪਹਿਲਾਂ ਥੋੜ੍ਹੀ ਮੋਟੀ ਗੱਲਬਾਤ ਹੋਈ ਸੀ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਆਪਣੇ ਭੋਲੇ ਹੁੰਦੇ ਹਨ ਜੋ ਭੁੱਲ ਜਾਂਦੇ ਹਨ, ਭਈਏ ਨਹੀਂ ਭੁੱਲੇ। ਇੱਕ ਵੀਡੀਓ ਹੋਰ ਆ ਰਹੀ ਹੈ ਸੰਗਰੂਰ ਤੋਂ ਅੱਗੇ, ਜੋ ਕਿ ਇੱਕ ਪ੍ਰਵਾਸੀ ਭਈਆ ਫੜਿਆ ਗਿਆ ਹੈ, ਜੋ ਕਿ ਚਾਰ ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਕਰਦਾ ਸੀ। ਬਾਅਦ ਵਿੱਚ ਪੰਜਾਬੀ ਮੁੰਡੇ ਅਤੇ ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ, ਨਿਹੰਗ ਇਕੱਠੇ ਹੋ ਗਏ ਅਤੇ ਇਸ ਦਾ ਚੰਗੀ ਤਰ੍ਹਾਂ ਕੁਟਾਪਾ ਕੀਤਾ ਅਤੇ ਹੁਣ ਬਾਅਦ ਵਿੱਚ ਇਸ ਨੂੰ ਪੁਲਿਸ ਦੇ ਗ੍ਰਿਫਤਾਰੀ ਵਿੱਚ ਲਿਆ ਗਿਆ। ਤੁਸੀਂ ਦੱਸੋ ਇਹਨਾਂ ਭਈਆਂ ਦਾ ਕੀ ਹੱਲ ਹੋਣਾ ਚਾਹੀਦਾ ਹੈ ਜੋ ਕਿ ਇਹ ਪੰਜਾਬ ਦੇ ਵਿੱਚ ਗੰਦ ਨਾ ਪਾਉਣ। ਇਹਨਾਂ ਦਾ ਦਿਨੋਂ ਦਿਨ ਹੀ ਇਹ ਕੰਮ ਵੱਧਦਾ ਹੀ ਜਾਂਦਾ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਇਸ ਨਿਹੰਗ ਵੀਰ ਨੇ ਇਸ ਨੂੰ ਫੜਿਆ ਸੀ ਅਤੇ ਬਾਅਦ ਵਿੱਚ ਇਸ ਦਾ ਕੁਟਾਪਾ ਕਰਿਆ ਸੀ। ਭਈਆਂ ਦੀ ਰੋਕ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਲਾਇਕ ਅਤੇ ਸ਼ੇਅਰ ਕਰੋ।